Teri Duniya Nirali ਏ, ਤੇਰੀ ਦੁਨੀਆ ਨਿਰਾਲੀ ਏ। ਕੋਈ ਮਾਇਆ ਵਿੱਚ ਮਗਰੂਰ ਹੋਇਆ, ਕੋਈ ਵਿੱਚ ਗਰੀਬੀ ਚੂਰ ਹੋਇਆ। ਕੋਈ ਮਾਇਆ ਵਿੱਚ ਮਗਰੂਰ ਹੋਇਆ, ਕੋਈ ਵਿੱਚ ਗਰੀਬੀ ਚੂਰ ਹੋਇਆ। ਕਿਸਮਤ ਵਿੱਚ ਭਰੀ ਕੰਗਾਲੀ ਏ, ਤੇਰੀ ਦੁਨੀਆ ਨਿਰਾਲੀ ਏ। ਤੇਰੀ ਦੁਨੀਆ ਨਿਰਾਲੀ ਏ, ਤੇਰੀ ਦੁਨੀਆ ਨਿਰਾਲੀ ਏ। ਕੋਈ ਕੋਠੀਆਂ ਵਿੱਚ ਆਰਾਮ ਕਰੇ, ਕੋਈ ਭੁੰਜੇ ਸੌ ਬਿਸਰਾਮ ਕਰੇ। ਕੋਈ ਕੋਠੀਆਂ ਵਿੱਚ ਆਰਾਮ ਕਰੇ, ਕੋਈ ਭੁੰਜੇ ਸੌ ਬਿਸਰਾਮ ਕਰੇ। ਕੋਈ ਕੁੱਲੀਆਂ ਘਰਾਂ ਤੋਂ ਖਾਲੀ ਏ, ਤੇਰੀ ਦੁਨੀਆ ਨਿਰਾਲੀ ਏ। ਤੇਰੀ ਦੁਨੀਆ ਨਿਰਾਲੀ ਏ, ਤੇਰੀ ਦੁਨੀਆ ਨਿਰਾਲੀ ਏ। ਇੱਕ ਦਿੰਦਾ ਕਰਜ਼ ਉਧਾਰਾਂ 'ਚ, ਇੱਕ ਮੰਗਦਾ ਫਿਰੇ ਬਾਜ਼ਾਰਾਂ 'ਚ। ਇੱਕ ਦਿੰਦਾ ਕਰਜ਼ ਉਧਾਰਾਂ 'ਚ, ਇੱਕ ਮੰਗਦਾ ਫਿਰੇ ਬਾਜ਼ਾਰਾਂ 'ਚ। ਘਰ ਬਰਤਨ ਕੋਲ ਨਾ ਥਾਲੀ ਏ, ਤੇਰੀ ਦੁਨੀਆ ਨਿਰਾਲੀ ਏ। ਤੇਰੀ ਦੁਨੀਆ ਨਿਰਾਲੀ ਏ, ਤੇਰੀ ਦੁਨੀਆ ਨਿਰਾਲੀ ਏ। ਕਿਤੇ ਬਸਤਰ ਗਰਮ ਅਮੀਰਾਂ ਨੂੰ, ਕਈ ਤਰਸਨ ਫਟੀਆਂ ਲੀਰਾਂ ਨੂੰ। ਕਿਤੇ ਬਸਤਰ ਗਰਮ ਅਮੀਰਾਂ ਨੂੰ, ਕਈ ਤਰਸਨ ਫਟੀਆਂ ਲੀਰਾਂ ਨੂੰ। ਲੀਰਾਂ 'ਚ ਅਮੀਰਾਂ ਦਾ ਬਾਲੀ ਏ, ਤੇਰੀ ਦੁਨੀਆ ਨਿਰਾਲੀ ਏ। ਤੇਰੀ ਦੁਨੀਆ ਨਿਰਾਲੀ ਏ, ਤੇਰੀ ਦੁਨੀਆ ਨਿਰਾਲੀ ਏ। ਇਕਨਾਂ ਦੇ ਖੁੱਲ੍ਹੇ ਭੰਡਾਰੇ ਨੇ, ਇੱਕ ਫਿਰਦੇ ਦਰ ਦਰ ਮਾਰੇ ਨੇ। ਇਕਨਾਂ ਦੇ ਖੁੱਲ੍ਹੇ ਭੰਡਾਰੇ ਨੇ, ਇੱਕ ਫਿਰਦੇ ਦਰ ਦਰ ਮਾਰੇ ਨੇ। ਰੂਹ ਤੜਫੇ ਪੇਟ ਤੋਂ ਖਾਲੀ ਏ, ਤੇਰੀ ਦੁਨੀਆ ਨਿਰਾਲੀ ਏ। ਤੇਰੀ ਦੁਨੀਆ ਨਿਰਾਲੀ ਏ, ਤੇਰੀ ਦੁਨੀਆ ਨਿਰਾਲੀ ਏ।
ਇੱਕ ਕੁਰਸੀ ਤੇ ਇਨਸਾਫ ਕਰੇ, ਇੱਕ ਕਰਮ ਬੁਰੇ ਕਰ ਪਾਪ ਕਰੇ। ਇੱਕ ਕੁਰਸੀ ਤੇ ਇਨਸਾਫ ਕਰੇ, ਇੱਕ ਕਰਮ ਬੁਰੇ ਕਰ ਪਾਪ ਕਰੇ। ਉਹ ਭੁਗਤੇ ਕਰਮਾਂ ਵਾਲੀ ਏ, Teri Duniya Nirali ਏ। Teri Duniya Nirali ਏ, Teri Duniya Nirali ਏ। ਕੋਈ ਸੇਵਾ ਵਿੱਚ ਸੰਸਾਰ ਕਰੇ, ਦੁਖੀਆਂ ਤੇ ਪਰ ਉਪਕਾਰ ਕਰੇ। ਕੋਈ ਸੇਵਾ ਵਿੱਚ ਸੰਸਾਰ ਕਰੇ, ਦੁਖੀਆਂ ਤੇ ਪਰ ਉਪਕਾਰ ਕਰੇ। ਕਰ ਬੈਰ ਕਈਆਂ ਜਿੰਦ ਗਾਲੀਏ, Teri Duniya Nirali ਏ। Teri Duniya Nirali ਏ, Teri Duniya Nirali ਏ।